12 ਮੱਕਰ ਨੰਬਰ ਸਾਹਿਬ 5529 ਸ੍ਰੀ ਅਕਾਲ ਤਖਸਾਲ ਦੇ ਪੰਜ ਸਿੰਘ ਸਹਿਬਾਨ ਦੇ ਇਕੱਤਰਤਾ ਹੋਏ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਸਹਿਤ ਕੋਰ ਕਮੇਟੀ ਦੇ ਮੈਂਬਰ ਸਾਬਕਾ ਕੈਬਨਟ ਮੰਤਰੀ ਅੱਤ 2015 ਦੇ ਐਗਜ਼ੈਕਟਿਵ ਦੇ ਮੈਂਬਰ ਸ਼੍ਰੋਮਣੀ ਕਮੇਟੀ ਹਾਜ਼ਰ ਹੋਏ ਜਿਸ ਵਿੱਚ ਸਿੰਘ ਸਹਿਬਾਨ ਜੀ ਵੱਲੋਂ ਸ਼੍ਰੀ ਅਕਾਲ ਅਖਸਰ ਜੀ ਦੀ ਫਸੀਲ ਤੋਂ ਜੋ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੇ ਭਾਗੀਦਾਰੇ ਨੂੰ ਕਬੂਲ ਕੀਤਾ ਇਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਸੋਚਿਆ ਸਿੰਘ ਲੱਗਾ ਹੀਰਾ ਸਿੰਘ ਬਲਵਿੰਦਰ ਸਿੰਘ ਭੁੰਦੜ ਦਰਜੀਤ ਸਿੰਘ ਛੇਮਾ ਗੁਲਜਾਰ ਸਿੰਘ ਰਣਿਕ ਇਹ ਅਸਲਿ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਈ ਗਈ ਇਹ ਕੱਲ੍ਹ ਬੀਤੇ 3 12 2024 ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਬੰਧ ਅਧేਰ ਸੰਗਤਲੇ ਬੜਾ ਜੋ 12 ਤਾ ਨੇ ਜੋ ਵਾਸ਼ਰੂਮ ਨੇ ਉਹਦਾ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ ਔਰ ਮੈਨੇਜਰ ਦਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਨਤ ਕਰੇਗਾ ਉਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਂਜਣਗੇ 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਲਈ ਜਾਣੀ ਹੈ ਇਹਨਾਂ ਸਾਰਿਆਂ ਦੇ ਗਾਲ ਵਿੱਚ ਜਿਨ੍ਹਾਂ ਦੇ ਨਾਮ ਲਏ ਗਏ ਨੇ ਇਹਨਾਂ ਸਾਰਿਆਂ ਦੇ ਗਾਲ ਵਿੱਚ ਤਖਤੀ ਪਾਈ ਜਾਣੀ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਾਈ ਜਾਂਦੇ ਆ ਜਸਪਾਲ ਸਿੰਘ ਮੈਨੇਜਰ ਸਕੱਤਰੇ ਸ਼੍ਰੀ ਅਕਾਲ ਤਖਤ ਸਾਹਿਬ ਉਹੇਠਾਂ ਜਾਣ ਮਾ ਸਰਦਾਰ ਭਗਵੰਤ ਸਿੰਘ ਧਕੜਾ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਉਹ ਲਾਕੇ ਤੇ ਇਹਨਾਂ ਦੇ ਗਾਲ ਵਿੱਚ ਇਹਨਾਂ ਦੇ ਨਾਂ ਬੋਲੇ ਗਏ ਨੇ ਇਹਨਾਂ ਦੇ ਗਾਲ ਵਿੱਚ ਤਫਤੀ ਪਾਉਣ ਇਹਨਾਂ ਨੇ ਇਹ ਤਫਤੀ ਆਪਣੇ ਗਾਲ ਵਿੱਚ ਪਾ ਕੇ ਜਿਵੇਂ ਸੁਖਬੀਰ ਸਿੰਘ ਬਾਦਲ ਦੇ ਲੱਤ ਵਿੱਚ ਸੱਟ ਲੱਗੀ ਹੋਈ ਹੈ ਫੈਕਚਰ ਹੈ ਸੁਰਦੇਵ ਸਿੰਘ ਢੀਂਡਾ ਸਾਹਿਬ ਬਜ਼ੁਰਗ ਹੋਣ ਕਰਕੇ ਜਿਹੜੇ ਸਿਹਤ ਕਰਕੇ ਜਿਹੜੇ ਸ਼ਰੀਰ ਕਰਕੇ ਜਿਹੜੇ ਸੇਵਾ ਉਹ ਕਰਨ ਤੋਂ ਸਮਰੱਥ ਨਹੀਂ ਇਸ ਲਈ ਇਹਨਾਂ ਨੇ ਦੋ ਦਿਨ ਘੰਟਾ ਘੜ ਜੋੜੇ ਦੇ ਬਾਰ-ਬਾਰ ਸ਼ੀਰਧਰਵਾਸ ਸਾਹਿਬ ਦੇ ਬਾਰ-ਬਾਰ ਦੇਰ ਚੇਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗੜ ਵਿੱਚ ਪਾ ਕੇ ਆਪਣੇ ਹੱਥ ਵਿੱਚ ਵਰਸ਼ਾ ਫੜ ਕੇ ਬੈਠਣਾ ਹੈ ਔਰ ਉਹ ਸਮਾਂ ਜਿਹੜਾ 1 ਘੰਟੇ ਦਾ ਸਮਾਂ ਹੈ ਇਹਨਾਂ ਦੇ ਗਾਲ ਵਿੱਚ ਉਹ ਜਿਹੜੇ ਤਖਤ ਹੀ ਹੈ ਉਹ ਭਾਈ ਹੋਵੇ ਇਸੇ ਤਰ੍ਹਾਂ 2 ਦਿਨ ਤਖਸ਼ੀਰ ਕੇਸਕਰ ਸਾਹਿਬ 2 ਦਿਨ ਤਖਸ਼ੀਰ ਦੰਦਮਾ ਸਾਹਿਬ ਤਰਵੰਡੀ ਸਾਦੋ 2 ਦਿਨ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਸਰ ਸਾਹਿਬ ਫਾਤੇ 2 ਦਿਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਹੈ ਜੋ ਤਨਖਾਹ ਲੱਗੀ ਹੈ ਉਹ ਪੂਰੇ ਕਰਨੇ ਆ ਹੱਥ ਵਿੱਚ ਵਰਸ਼ਾ ਫੜ ਕੇ ਸੇਵਾਦਾਰ ਵਾਲਾ ਚੋੜਾ ਪਾ ਕੇ ਇਹਨਾਂ ਨੇ ਜੇ ਸੱਚੀ ਸੇਵਾ ਨਹੀਂ ਕਰ ਸਕਦੇ ਤੇ ਵੀਰ ਛੇਰ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਇਹ ਜਿਹੜੀ ਸੇਵਾ ਹੈ ਇਹ ਕਰਨੀ ਹੈ ਔਰ ਇਸ ਤੋਂ ਬਾਅਦ ਇਜਿਹੜਾ ਟਾਈਮ ਹੋਏਗਾ ਇਹਨਾਂ ਦਾ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਦਰਬਾਰ ਦੇ ਮੋਹਰੇ ਬੈਠਣ ਦਾ ਵੀਰ ਚੇਅਰ ਤੇ ਬੈਠ ਕੇ ਚੋਣਾ ਪਾ ਕੇ ਹੱਥ ਵਿੱਚ ਬਰਸ਼ਾ ਫੜ ਕੇ ਉਸ ਤੋਂ ਬਾਅਦ ਜਿੱਥੇ-ਜਿੱਥੇ ਵੀ ਇਹਨਾਂ ਨੇ ਦੋ ਦਿਨ ਜਿਵੇਂ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਘੰਟਾ ਘੜੀ ਦੇ ਬਾਹਰ ਬੈਠਣਾ ਇਸ ਤੋਂ ਬਾਅਦ ਇਹ ਤੁਹਾਨੂੰ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਜਣੇ ਦੇ ਜਿੰਨੇ ਵੀ ਸਿਹਤ ਕਰਕੇ ਸੇਵਾ ਹੋ ਸਕਦੇ ਹੋਵੇ ਜੋੜਾਂ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੀ ਸਿਹਤ ਕਰਕੇ ਕਰ ਸਕਦੇ ਹੋਣ ਇਹ ਇੱਕ ਇੱਕ ਘੰਟੇ ਇਹਨਾਂ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ 1 ਘੰਟਾ ਬੈਠ ਕੇ ਕੀਰਤਨ ਸੁਣਨਾ ਤੇ ਇੱਕ ਇੱਕ ਪਾਠ ਸੁਖਮਣੀ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਹੇਠ ਲਿਖਿਆ ਅਰੇ ਜੋ ਚੁੱਪੇ ਸਾਦੇ ਅਖਬਾਰਾ ਰਾਹੀਂ ਜੋ ਇਹ ਗੁਨਾਹਕ ਪੀਤੇ ਸਨ ਉਹਨਾਂ ਦੇ ਵਿੱਚ ਇਹਨਾਂ ਦੇ ਆਪਣੇ ਜਿਹੜੇ ਅਹੁਦੇ ਵੀ ਮਾਣੇ ਤੇ ਹਮਾਇਤ ਵੀ ਕੀਤੀ ਬੀਬੇ ਜ਼ਗੀਰ ਕੌਰ ਪ੍ਰੇਮ ਸਿੰਘ ਚੰਦੂ ਮਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਮਜੀਠਾ ਸੋਹਣ ਸਿੰਘ ਠੰਡਾਲ ਮਹਿੰਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਆਦੇਸ਼ ਪ੍ਰਤਾਪ ਸਿੰਘ ਇਹ ਕੱਲ੍ਹ ਬੀਤੇ 3 12 24 ਨੂੰ 12 ਤੋਂ 1 ਵਜੇ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੇ ਸਫਾਈ ਕਰਨਗੇ ਤੇ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਕਿਸੇ ਦੀ ਵੀ ਡਿਊਟੀ ਲਾ ਕੇ ਤੇ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਤ ਕਰਨਗੇ ਇਸ ਤੋਂ ਬਾਅਦ ਇਹ 5 ਦਿਨ ਆਪਣੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ ਇੱਕ ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਭਾਂਡੇ ਮਾਜਣ ਦੀ ਸੇਵਾ, ਝਾੜੂ ਦੀ ਸੇਵਾ, ਪੂੰਛੇ ਦੀ ਸੇਵਾ ਕਰਨੀ ਹੈ ਔਰ 5 ਦਿਨ ਵਾਸਤੇ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਪਾਪੜੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੇ ਰਾਜਸੀ ਅਗਵਾਈ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ ਇਸ ਲਈ ਸਿੰਘ ਸਹਿਬਾਰ ਬਾਦਲ ਤੋਂ ਹੇਟ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਆਰੰਭ ਕਰਨ ਭਰਤੀ ਬੋਕਸ ਨਾ ਹੋਵੇ ਝੂਠੀ ਨਾ ਹੋਵੇ ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਜਿਹੜੇ ਮੈਂਬਰਸ਼ਿਪ ਹੈ ਉਹ ਬਣਾਏ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪ੍ਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ ਸ਼੍ਰੀ ਇਕਾਤਖ ਸਾਬ੍ਹ ਵੱਲੋਂ ਬਣਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਧਾਬੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕਬਾਲ ਸਿੰਘ ਝੁੰਦਾ ਗੁਰਪ੍ਰਤਾਪ ਸਿੰਘ ਵਡਾਲਾ ਮਨ ਮਨਪ੍ਰੀਤ ਸਿੰਘ ਯਾਰੀ ਸੰਤਾ ਸਿੰਘ ਉਮੈਦਪੁਰੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬੀਬੀ ਸਤਵੰਤ ਕੌਰ ਪੁੱਤਰੇ ਸ਼ਹੀਦ ਭਾਈ ਅਮਰੀਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ ਵਰਕਿੰਗ ਕਮੇਟੀ ਉਹ ਉਦੇਸ਼ ਕੀਤਾ ਜਾਂਦਾ ਹੈ ਕਿ ਪ੍ਰਧਾਨ ਸਾਹਿਬ ਜਿਹਨਾਂ ਦਾ ਆਗੂਆ ਨੇ ਤਸਦੀਫੇ ਦਿੱਤੇ ਹਨ ਉਹ 3 ਦਿਨ ਦੇ ਅੰਦਰ ਅੰਦਰ ਤਸਦੀਫੇ ਪ੍ਰਵਾਨ ਕਰਕੇ ਤੇ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜਣ ਬਾਗੇ ਅਤੇ ਦਾਗੇ ਧੜਾ ਆਪ ਸਾਰੇ ਸਮਝਦੇ ਹੋ ਕਿ ਬਾਗੇ ਅਤੇ ਦਾਗੇ ਧੜੇ ਦੇ ਨਾਂ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਸ਼ਾਫ ਰਿਹਾ ਹੈ ਬੋਲਿਆ ਜਾ ਰਿਹਾ ਹੈ ਬਾਗੇ ਅਤੇ ਦਾਗੇ ਧੜਾ ਆਪਣੇ ਅਲੱਗ ਰਗ ਚੁੱਲ੍ਹੇ ਸੇਮੇਟ ਕੇ ਚੁੱਲ੍ਹੇ ਸੇਮੇਟਣ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵਕਤੋ ਵਕਤ ਡੱਗਲੀ ਵਜਾਉਣੀ ਛੱਡ ਕੇ ਵਕਤੋ ਵਕਤ ਰਗ ਅਲੱਗ ਆਪਣੇ ਛੱਡ ਕੇ ਕਿਉਂਕਿ ਜੇਕਰ ਦਾਗੀ ਦਾਗੀ ਨੇ ਤੇ ਬਾਗੀ ਵੀ ਦਾਗੀ ਨੇ ਉਹ ਦਾਗਾ ਤੋਂ ਬਚ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ ਸੁੱਖ ਸੁਹੂਲਤਾਂ ਵੀ ਮਾਣੀਆਂ ਉਹ ਪੈਨਸ਼ਨਾਂ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜਿਆਂ ਨੂੰ ਦਾਗੀ ਕਿਹਾ ਜਾਣ ਲੱਗਾ ਹੈ ਦੋਨੋਂ ਦਾਗੀ ਬਾਗੀ ਅਤੇ ਦਾਗੀ ਆਪੋ ਆਪਣੇ ਚੁੱਲ੍ਹੇ ਸਬੇਟ ਕੇ ਆਪੋ ਆਪਣੇ ਰਾਗ ਅਲਾਪਣੇ ਵਿੱਚ ਬੰਦ ਕਰਕੇ ਤੇ ਸ਼ਰਮਣੇ ਅਕਾਲੇ ਦੰਦੇ ਨਗਦੂਤੀ ਵਾਸਤੇ ਕਾਰਜ ਕਰਨ ਆਪਣੀਆਂ ਸਾਰੀਆਂ ਔਗਿਆਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪੋ ਆਪਣੇ ਵੱਖਰੇ ਸੁਰ ਨੇ ਮੀਡੀਆ ਦਰਾਹੀਂ ਵੱਖੋ-ਵੱਖਰੇ ਰਸੂਰਾ ਦੇ ਰਹੇ ਇੱਕ ਦੂਜੇ ਨੂੰ ਨੀਵਾ ਦਿਖਾਉਣਾ ਅਤੇ ਆਪਣੀ ਆਪਣੇ ਹਉਮੈ ਨੂੰ ਹੋਰ ਉਭਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਇਹ ਬੰਦ ਕਰਨ ਅਤੇ ਦੋਵੇਂ ਤਰ੍ਹਾਂ ਆਪਣੇ ਹਉਮੈ ਤੇ ਈਰਖਾ ਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੰਘ ਸਾਹਿਬਾਨ ਜੀ ਨੇ ਫੈਸਲਾ ਕੀਤਾ ਸਮੂੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਲੇ ਝੂਠੇ ਸੌਦੇ ਸਾਹਦੇ ਨਵਾਫੇ ਜਿਸ ਦਾ ਸੁਖਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਧੂਰ ਕੀਤਾ ਆਪਣੇ ਰਹਿਸ਼ਤੇ ਤਖਸੈਬਾਨਾਂ ਦੇ ਜਥੇਦਾਰ ਸਰਬਾਨਾ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਸਰਸੇਵਾਲੇ ਝੂਠੇ ਸਾਹ ਨੂੰ ਜਿਹੜੇ ਮੁਆਫੀ ਦਵਾਏ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਦੋਂ ਵਕਤ ਤੇ ਮੁੱਖ ਮੰਤਰੀ ਸਾਨ ਉਹ ਵੀ ਹਾਜ਼ਰ ਸਨ ਸਿੰਘ ਸਭਾ ਨੇ ਔਰ ਸੰਗਤ ਦੇ ਵੰਗ ਦੇ ਉੱਤੇ ਸਿੰਘ ਸਭਾ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼ਰੀਆ ਕਾਲ ਤੱਕ ਸਾਥ ਤੋਂ ਉਹਨਾਂ ਨੂੰ ਫਖਰੇ ਕਾਮ ਦਾ ਜਿਹੜਾ ਅਵਾਰਡ ਦਿੱਤਾ ਸੀ ਉਹ ਨੂੰ ਮਨਜ਼ੂਰ ਕੀਤਾ ਜਾਂਦਾ ਹੈ ਭਾਅ ਕੇ ਵਾਪਸ ਲਿਆ ਜਾਂਦਾ ਹੈ ਸਾਬਕਾ ਜਥੇਦਾਰਾਂ ਦੇ ਆਏ ਜੋ ਸਪਸ਼ਟੇ ਕਰਨੇ ਉਹ ਤਸੱਲੀ ਬਖਸ਼ ਨਹੀਂ ਹਨ ਕਿਉਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਜਿਵੇਂ ਕਿ ਨੇ ਚਰਚਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਮਾਫੀ ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੇਕਰਨ ਅਤੇ ਝੋਠੇ ਸੌਦੇ ਸਾਹ ਦੇ ਜੋ ਪੱਤਰਕ ਹੈ ਉਹ ਸਾਰੇ ਦੇ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਉਹ ਚਿੱਠੀ ਜਨਤਕ ਕਰਾਂਗੇ ਜਿਸ ਚਿੱਠੇ ਨੂੰ ਆਧਾਰ ਬਣਾ ਕੇ ਤੇ ਝੂਠੇ ਸਬਦੇ ਵਾਲਿਆਂ ਨੂੰ ਮੁਆਫੀ ਦਿੱਤੀ ਸਿੰਘ ਸਾਹਿਬਾਨ ਜੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12 ਵਜੇ ਤੱਕ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਸਾਲ ਗਿਆਨੀ ਗੁਰਬਚਨ ਸਿੰਘ ਨੂੰ ਦਿੱਤੀਆਂ ਹੋਈਆਂ ਸ਼ਰਮਨਿਕ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਬਖ ਸਿੰਘ ਜੋ ਸ਼੍ਰੀ ਅਕਾਲ ਤਖਸਾਲ ਦੇ ਹੈਲਡ ਗ੍ਰੰਥੀ ਲਾਏ ਹੋਏ ਨੇ ਉਹਨਾਂ ਦੀ ਤਬਦੀਲੇ ਤਖਸਾਲ ਤੋਂ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੰਨਾ ਚਿਰ ਇਹ ਅੱਜ ਦੀ ਤਰ੍ਹਾਂ ਪੇਸ਼ ਹੋ ਕੇ ਪੰਥ ਪਾਸੋਂ ਮੁਆਫੀ ਨਹੀਂ ਮੰਗਦੇ ਉਹਨਾਂ ਚਿਰ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੇ ਵੀ ਰੋਕ ਲਾਈ ਜਾਂਦੀ ਹੈ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਵੱਡੀ ਰਕਮ ਦੇ ਇਸ਼ਤਿਹਾਰ ਸਰਸੇ ਵਾਲੇ ਝੂਠੇ ਸਬਦੇ ਵਾਲੇ ਸਾਧ ਦੇ ਮੁਆਫੀ ਨਾਮੇ ਨੂੰ ਜਾਜ ਚਿਹਰਾਉਣ ਵਾਸਤੇ ਸਹੀ ਟਿਹਰਾਉਣ ਵਾਸਤੇ ਜੋ ਪੈਸਾ ਦੁਰਵਰਤੋਂ ਕੀਤੀ ਗਈ ਗੋਲਕ ਦਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਜੋ ਇਛਤਿਆਰੀ ਪੈਸਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਕਾਊਂਟ ਬ੍ਰਾਂਚ ਉਹ ਐਸਜੀਪੀਸੀ ਦੇ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਪਾਈ ਕਰਨਗੇ ਔਰ ਉਹ ਪੈਸੇ ਭਰ ਲੈ ਜਿੰਨੇ ਵਾਰ ਹੋਣਗੇ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਡਸਾ ਸੁੱਚਾ ਸਿੰਘ ਲਗਾ ਹੀਰਾ ਸਿੰਘ ਦਲਜੀਤ ਸਿੰਘ ਗੁਲਜਾਰ ਸਿੰਘ ਤੇ ਬਲਵਿੰਦਾ ਸਿੰਘ ਢੁੰਡੜ ਇੱਕ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ 1 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 125000 ਵੋਟਾਂ ਲਾਉਣਗੇ ਔਰ ਉਹਨਾਂ ਵੋਟਾਂ ਦੇ ਪਾਲਣਾ ਵਿੱਚ ਕਰਨਗੇ ਪਿਛਲੇ ਦਿਨੇ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਕਾਲ ਤੋਂ ਲੈ ਕੇ ਇਹ ਰਵੈਤ ਰਹੀ ਹੈ ਕਿ ਸਤਿਗੁਰੂ ਸਾਹਿਬ ਇਹ ਪ੍ਰਾਤਨ ਗੁਰਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਿਆਂ ਤੇ ਵਿਚਾਰਾ ਕਰਿਆ ਕਰਦੇ ਸਨ ਜਦੋਂ ਸ਼੍ਰੀ ਕਾਪਟਾ ਸਹਿਬ ਤੇ ਵਿਦਵਾਨਾਂ ਦੀ ਇੱਕ ਇਕੱਤਰਤਾ ਬੁढ़ाई ਗਈ ਉਹਨਾਂ પાસે ਸਲਾਹਾਂ ਲੈਣ ਵਾਸਤੇ ਇਕੱਤਰਤਾ ਬੁढ़ाई ਗਈ ਇੱਕ ਵਿਅਕਤੀ ਹਰਵਿੰਦਰ ਸਿੰਘ ਸਰਨਾ ਜੋ ਦਿੱਲੀ ਗੁਰਦੁਆਰਾ ਬੈਂਜਨਾਟ ਕਮੇਟੀ ਦਾ ਸਾਫਟਾ ਪ੍ਰਧਾਨ ਹੈ ਉਹਨੂੰ ਬੜੀ ਤਕਲੀਫ ਹੋਈ ਹਰਵਿੰਦਰ ਸਿੰਘ ਸਰਨਾ ਪ੍ਰਧਾਨ ਸਾਫਟਾ ਸਾਫਟਾ ਪ੍ਰਧਾਨ ਦਿੱਲੀ ਸਿੱਖ ਪੁਰਦਵਾਰਾ ਮੈਨੇਜਮੈਂਟ ਕਮੇਟੀ ਨੇ ਸਿੱਖ ਵਿਦਵਾਨਾਂ ਨੂੰ ਕਿਹਾ ਕਿ ਇਹ ਜਿਹੜੇ ਇਕੱਠਾ ਕੀਤਾ ਜਾ ਰਿਹਾ ਜਦੋਂ ਮਨਜੋਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਹੋਰਾਂ ਨੇ ਆਪਣੇ ਅਤੇ ਆਪਣੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹ ਤੇ ਰੋਸਵਜੋ ਜਦੋਂ ਆਪਣਾ ਮੀਡੀਆ ਦੇ ਸਾਹਮਣੇ ਉਹਨਾਂ ਨੇ ਮੁਖਾਤਬ ਹੋ ਕੇ ਇੱਕ ਸੋਸ਼ਲ ਜੋ ਵੀਰਲ ਕੀਤੀ ਸੀ ਆਪਣੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਉਹਨਾਂ ਨੇ ਆਪਣੇ ਅਸਤੀਫੇ ਦਾ ਜ਼ਿਕਰ ਕੀਤਾ ਅਰਦਾਸ ਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਏ ਜੇਕਰ ਅਸਤੀਫਾ ਮਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫੇ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਸਾਫਸੀ ਸੈਂਪਟੀ ਨੂੰ ਦੱਸਿਆ ਕਿ ਇਹ ਜਥੇਦਾਰ ਯੂਨੀਅਨ ਬਾਜੀ ਕਰ ਰਹੇ ਨੇ ਇਹ ਕਮਜ਼ੋਰ ਨੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨੇ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ ਸਾਰੀਆਂ ਸੰਗਤਾਂ ਨੇ ਸੁਣਿਆ ਔਰ ਬੇਸ਼ਰਮੀ ਦੀ ਹੱਦ ਉਦੋਂ ਹੋਈ ਕਿ ਜਦੋਂ ਉਹਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਇਖੇ ਪੁੱਜੀ ਤੇ ਉਹਨੇ ਇੱਕ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਕਿ ਮੈਨੂੰ ਆਪਣੇ ਕਹਿ ਉੱਤੇ ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪਛਤਾਵਾ ਦਾ ਹੱਕ ਨਹੀਂ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਆਪਸ਼ਬਦ ਬੋਲਣ ਸਿੱਖ ਸਰਬਾਨਾਂ ਨੂੰ ਦੱਸਣਾ ਕਿ ਇਹ ਯੂਨੀਅਨ ਬਾਜੀ ਹੈ ਔਰ ਸਿੱਖ ਪਰਵਾਹਾਂ ਨੂੰ ਜਿੜ ਕੇ ਕਹਿ ਕੇ ਕਿਉਂਕਿ ਉਹਦੇ ਵਿੱਚ ਮਾਜੋਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਠੇ ਸਨ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਦੇਇਸ਼ਤ ਕਰਨਾ ਇਸੇ ਸਿੰਘ ਸਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਹਰਵਿੰਦਰ ਸਿੰਘ ਸਰਨਾ ਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹਿਆ ਕੋਸ਼ਤ ਕੀਤਾ ਜਾਂਦਾ ਹੈ ਉਹਦੇ ਗੁਰੂ ਦਾ ਨਾਮ ਲੈਵਾ ਸਿੱਖ ਉਹ ਨੂ ਨਾ ਲਾਵੇ ਉਹ ਐਤੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਤਨਖਾਹਿਆ ਔਰ ਵਿਰਸਾ ਸਿੰਘ ਵਰਟੋਆ ਜਿਹੜੇ ਬੇਰੇ ਖਿਲਾਫ ਤੇ ਗਿਆ ਜਿਹੜੇ ਹਰਪੀਰ ਸਿੰਘ ਦੇ ਖਿਲਾਫ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਅਸ਼ੀਰ ਅਗਾਲ ਤੱਕ ਸਾਹਮਣੇ ਉਹਨੂੰ ਬਣਾਇਆ ਨਹੀਂ ਗਿਆ ਸਾਰੇ ਰਿਕਾਰਡਿੰਗ ਵੀ ਕੀਤੀ ਗਈ ਹੈ ਉਹਨੂੰ ਤਾੜਨਾ ਵੀ ਕੀਤੀ ਕਿ ਤੂੰ ਕੁਝ ਬੋਲੇ ਨਾ ਪਰ ਉਹਦੇ باوجود ਵੀ ਉਹਨ ਜਿਹੜਾ ਉਹਦਾ ਜਿਹੜਾ ਬੋਲਣਾ ਸੀ ਨਿੰਦਾ ਚੁਗਲੀ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ ਗਿਆ ਨੇ ਹਰਪੀਰ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹਨੂੰ ਉਹਨ ਜਾਰੀ ਰੱਖਿਆ ਹੈ ਇਸ ਕਰਕੇ ਅਜੋਨ ਪੰਨ ਸਿੰਘ ਸਰਬੰਦ ਦੁਬਾਰਾ ਇੱਕ ਤਾੜਨਾ ਕਰਦੇ ਨੇ ਸਖਤ ਤਾੜਨਾ ਕਰਦੇ ਨੇ ਕਿ ਉਹ ਆਪਣੀ ਜ਼ੁਬਾਨ ਬੰਦ ਕਰ ਲੈ ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਸੇ ਅਗਲੀ ਹੋਣ ਵਾਲੀ ਇਕਤਿਰਤਾ ਦੇ ਵਿੱਚ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਸਕਦਾ ਹੈ ਕਿਸ਼ਤੇ ਦੀ ਨਹੀਂ ਸਾਬੂ ਵੀ ਕਬਰਾ ਬੜੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਉਸ਼ਵਕਰ ਜਾਂ ਆਗੂ ਉਹਨਾਂ ਨੇ ਇਹ ਗੱਲਾਂ ਕਹਿੰਦਾ ਕਿ ਜਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਸੁਖਬੀਰ ਸਿੰਘ ਬਾਦਲ ਨੂੰ ਮੁਆਫੀ ਦੇਣ ਬਾਰੇ ਜਾਂ ਅੱਜ ਜੋ ਆਪਾਂ ਜੋ ਕਰ ਰਹੇ ਹਾਂ ਕਾਰਜੇ ਦੇ ਬਾਰੇ ਜਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਕਿਸੇ ਨੇ ਕਿਹਾ ਕਿ ਉਹਨਾਂ ਨੂੰ ਤੁਹਾਡੇ ਤਨਖਾਹੀਆਂ ਦੇ ਤੁਹਾਨੂੰ ਉਹਨਾਂ ਕੋਲੋਂ ਹੱਥ ਬਾਹਰਨੇ ਕੀਤਾ ਜਾਂਦਾ ਇਹੋ ਜਿਹੀ ਟਿੱਪਣੀਆਂ ਗਈ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੀਆਂ ਗਈਆਂ ਜੋ ਹੁਣ ਸ਼੍ਰੋਮਣੀ ਕਮੇਟੀ ਦਾ ਵੈਪਰ ਵੀ ਹੈ ਇਹਨਾਂ ਨੂੰ ਸਖਤ ਧਾਰਨਾ ਕੀਤੀ ਜਾਂਦੇ ਆ ਕਿ ਇਹਨਾਂ ਸਨਮਾਨਜਨਕ ਹਸਤੀਆਂ ਦੇ ਖਿਲਾਫ ਆਪਣੀ ਬਿਆਰਬਾਜ਼ੀ ਕਰਨ ਨੂੰ ਤੁਰੰਤ ਬੰਦ ਕਰਨ ਜੇਕਰ ਸਾਡੇ ਧਿਆਨ ਨੂੰ ਦੁਬਾਰਾ ਐਸੀ ਕੋਈ ਹਰਕਤ ਆਈ ਕੋਈ ਬਿਆਰਬਾਜ਼ੀ ਆਈ ਤੇ ਇਹਨਾਂ ਦੇ ਖਿਲਾਫ ਸਖਤ ਕਾਰਸ਼ਨ ਲਿਆ ਜਾਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਬਾਰਾ ਫਿਰ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਹਿਤ ਜੇ ਨਾਰੇ ਅਸਤੀਫੇ ਦਿੱਤੇ ਨੇ ਉਹ ਵਰਕਿੰਗ ਕਮੇਟੀ ਉਹਨਾਂ ਨੂੰ ਪ੍ਰਵਾਨ ਕਰਕੇ 3 ਦਿਨ ਦੇ ਅੰਦਰ ਅੰਤਰ ਜਾਣਕਾਰੀ ਸ਼੍ਰੀ ਦੇ ਕਾਬਤਖ ਸਾਬ ਦੇ ਕੋ ਤੇ ਭੇਜਣ ਔਰ ਜੋ ਸੇਵਾ ਲੱਗੀ ਹੈ ਸੁਖਵੀਰ ਸਿੰਘ ਬਾਦਲ ਸਾਹਿਬ ਜੋ ਸੇਵਾ ਸੇਵਾ ਜੁਦਾਈ ਗਈ ਹੈ ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਕੜਾ ਪ੍ਰਸ਼ਾਦ ਦੇ ਦੇ ਤੇ 11000 ਰੁਪਇਆ ਗੁਰੂ ਕੇ ਗੋਲਕ ਵਿੱਚ ਪਾ ਕੇ ਤੇ ਤੱਕ ਸਾਹਤੋਂ ਸ਼੍ਰੀ ਅਕਾਲ ਕक्षा ਸਾਹਤ ਤੇ ਆ ਕੇ ਇਹ ਅਰਦਾਸ ਬੇਤੀ ਤੇ ਕਰਾਉਣੀ ਹੈ ਇਹ ਜ਼ਰੂਰੀ ਹੈ ਇਹ ਸੇਵਾ ਤੁਹਾਨੂੰ ਜਵਾਜ ਲਾਏ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ